ਇੱਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਹੁਣ ਸਿਆਸਤਦਾਨਾਂ ਦਾ ਉਹਨਾਂ ਦੇ ਘਰ ਆਉਣਾ ਜਾਣਾ ਸ਼ੁਰੂ ਹੋ ਗਿਆ ਤਸਵੀਰਾਂ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਗੁਰਪ੍ਰੀਤ ਗੋਗੀ ਦੇ ਘਰ ਜਿਹੜਾ ਕਿ ਜਿਹੜੇ ਲੋਕ ਨੇ ਉਹ ਦੁੱਖ ਪ੍ਰਗਟਾਵਾ ਕਰਨ ਪਹੁੰਚੇ ਨੇ ਉੱਥੇ ਜੇਕਰ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਸਿਆਸਤਦਾਨ ਵੀ ਲਗਾਤਾਰ ਗੁਰਪ੍ਰੀਤ ਗੋਗੀ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਆਪ ਲੀਡਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਗੁਰਪ੍ਰੀਤ ਗੋਗੀ ਦੇ ਘਰ ਪਹੁੰਚ ਰਹੇ ਨੇ ਉੱਥੇ ਜੇਕਰ ਗੱਲ ਕੀਤੀ ਜਾਵੇ ਅਮਨ अरोड़ा ਦੀ ਤਾਂ ਉਹ ਵੀ ਜਿਹੜੇ ਕਿ ਗੁਰਪ੍ਰੀਤ ਗੋਗੀ ਦੇ ਘਰ ਪਹੁੰਚੇ ਅਰਵਾਦੇ ਨਾਲ ਦੁੱਖ ਸਾਂਝਾ ਕੀਤਾ। ਉੱਥੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਅਮਨ अरोड़ा ਨੇ ਦੱਸਿਆ ਕਿ ਆਖਿਰ ਇਹ ਘਟਨਾ ਗੁਰਪ੍ਰੀਤ ਗੋਗੀ ਦੇ ਨਾਲ ਕਿਵੇਂ ਵਾਪਰੀ ਜਿਸ ਦੌਰਾਨ ਉਹਨਾਂ ਦੀ ਮੌਤ ਹੋਈ ਆ ਤਾਂ ਉਹਨਾਂ ਦੱਸਿਆ ਕਿ ਜਦੋਂ ਉਹ ਰਾਤ ਨੂੰ ਆਪਣਾ ਵੈਪਨ ਸਾਫ਼ ਕਰ ਰਹੇ ਸੀ ਤਾਂ ਇਸੇ ਦੌਰਾਨ ਜਿਹੜੀ ਕਿ ਅਚਾਨਕ ਗੋਲੀ ਚੱਲੀ ਤੇ ਉਹਨਾਂ ਦੀ ਮੌਤ ਹੋ ਗਈ। ਆਓ ਸੁਣਦੇ ਹਾਂ। ਬੋਤਲ ਅਨਪੂਰਨ ਉਹ ਆਮ ਜਨ ਸਰ ਸਰ ਬਿਵਾਖ ਲੀਡਰਸ਼ਿਪ ਆਪਣੇ ਜਿਹੜੇ ਬਿਵਾਖ ਲੀਡਰ ਸੀਗੇ ਜੀ ਖੁੱਲ ਕੇ ਦਿਲ ਦੀ ਗੱਲ ਕਰਦੇ ਸੀਗੇ ਲੋਕਾਂ ਦੀ ਗੱਲ ਕਰਦੇ ਸੀਗੇ ਮੈਨੂੰ ਸਮਝ ਆਦਾ ਕਿ ਜਦੋਂ ਇਹ ਜਾ ਸਾਫੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ ਪੂਰੇ ਹਲਕੇ ਨੂੰ ਪੂਰੇ ਇਲਾਕੇ ਨੂੰ ਪੂਰੇ ਸਮਾਜ ਨੂੰ ਪੂਰੇ ਪੰਜਾਬ ਨੂੰ ਘਟਾ ਰਹੇ ਹੁੰਦੇ ਸਾਡੇ ਵੱਡੇ ਵੀ ਕੋਈ ਨਹੀਂ ਲੱਗਦਾ ਜੀ ਕੀ ਕੁਝ ਪਤਾ ਚੱਲ ਪਾਇਆ ਹੈ ਕਿ ਇਹ ਡੈੱਥ ਸੀਐਮ ਸਾਹਿਬ ਨਾਲ ਸਭ ਬਾਤ ਹੋ ਗਈ ਸੀ ਉਹ ਰਹਿੰਦੀ ਯਾਰ ਕਰਲਾ ਕਰਨ ਲਈ ਆਪਾਂ ਕਰਲਾ ਕਰਨ ਲਈ

ਅਾ ਔਰ ਉਹ ਸੌਫ ਕਰਦੇ ਹੋਏ ਚਲ ਗਿਆ ਜਿਸ ਦੀ وجہ ਸਰ ਸਰ ਜਿਸ ਤਰ੍ਹਾਂ ਰਾਤ ਨੂੰ ਵੀ ਧੁੰਦ ਸਰ ਸਰ ਪੋਸਟਮਾਰਟਮ ਜਿਹੜਾ ਕੀ ਹੈ ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ ਉਸ ਤਰੀਕੇ ਨਾਲ ਕਰਾਇਆ ਜਾਊਗਾ नहीं, तो कोई, को, बोर्ड कोई है, जो, जो, जब परिवार का कोई इशू नहीं है किसी का कोई नहीं है तो बोर्ड का जो जो नॉर्मल प्रोसेस सरकार का या मेडिकल आ, प्रैक्टिसेस का जी। जी। है उसी हिसाब से पोस्टमार्टम मेरे को ये पता लगा कि अभी चल रहा है सो वो जो एक चीज होगी अब उसको अनू तो किया नहीं जा सकता स्ट्रॉ प्रोसेस चल रहा है परिवार के साथ आप कोई आगे थे तब भी परिवार के साथ साझा किया था लेकिन ये ऐसा ਦੁੱਖ ਹੈ ਐਸਾ ਹਾਵੇ ਜੋ ਲੰਬੇ ਸਮੇਂ ਤੇ ਭਰ ਨਹੀਂ ਜਾਏਗਾ। অতি ਹਲਕਾ ਸੈਂਟਰ ਤੋਂ ਵਿਧਾਇਕ ਅਸ਼ੋਕ ਪੱਪੀ ਵੀ ਵਿਧਾਇਕ ਗੋਗੀ ਦੀ ਮੌਦਾ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਉਹਨਾਂ ਦੇ ਪਰਿਵਾਰ ਨਾਲ ਮਿਲਣ ਪਹੁੰਚੇ ਤੇ ਪੱਤਰਕਾਰ ਨਾਲ ਵੀ ਗੱਲਬਾਤ ਕੀਤੀ। ਪਰ ਕਦੇ ਵੀ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪੈ ਗਿਆ ਆ ਤੁਹਾਡੇ ਜਿਹੜੇ ਸਾਥੀ ਤੁਹਾਡੇ ਬਹੁਤ ਪਿਆਰੇ ਮਿੱਤਰ ਯਾਨੀ ਇਹ ਇੱਕੇ ਜੋਰ ਨਹੀਂ ਜੋ ਪਰਮਾਤਮਾ ਦਾ ਭਾਣਾ ਵਾ ਉਹਨੂੰ ਮੰਨਣਾ ਪੈਣਾ। ਔਰੇ ਘਾਟਾ ਉਹ ਪਿਆ ਜਿਹੜਾ ਪੂਰਾ ਨੂੰ ਹੋ ਸਕਦਾ ਜਦੋਂ ਨਾਲ ਦਾ ਸਾਥੀ ਨਾਲ ਦਾ ਵੀਰ ਦੁਨੀਆਂ ਦੇ ਵਿੱਚੋਂ ਚਲ ਜਾਵੇ ਤਾਂ ਫਿਰ ਇੱਕ ਘਾਟਾ ਜਿਹੜਾ ਵਾ ਮੈਂ ਸਮਝਦਾ ਹੈ ਪਰਵਾੜ ਨੂੰ ਨਹੀਂ ਸਾਡੇ ਸ਼ਹਿਰ ਨੂੰ ਵੀ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ ਘਾਟਾ ਪਿਆ ਵਾ ਨਾ ਪੂਰਾ ਹੋਣ ਵਾਲਾ ਘਾਟਾ ਵਾ ਤੁਹਾਡੇ ਤੁਹਾਡੇ ਨਾਲ ਬੜਾ ਪਿਆਰ ਸੀਗਾ ਇਹ ਜੇ ਰੰਗਲੇ ਸਾਥੀ ਕਿਤੇ ਮਿਲਦੇ ਨਹੀਂ ਬਹੁਤ ਰੰਗਲਾ ਔਰ ਆਪਣੇ ਸੁਭਾਅ ਦੇ ਵਿੱਚ ਇੱਕ ਬੱਕਰੀ ਪਛਾਣ ਰੱਖਣ ਵਾਲਾ ਸਾਥੀ ਸਾਰਿਆਂ ਨੂੰ ਵਿਛੋੜਾ ਦੇ ਕੇ ਗਿਆ ਵਾ ਪਰ ਇਹ ਘਾਟਾ ਪੂਰਾ ਨਹੀਂ ਹੋ ਸਕਦਾ ਇਹ ਰੰਗਲੇ ਵੀਰ ਦੇ ਲਈ ਹਮੇਸ਼ਾ ਸਾਡੀਆਂ ਅੱਖਾਂ ਨੇ ਤਰਸਦੇ ਰਹਿਣਾ ਪਰ ਕੀਤਾ ਕੀ ਜਾਵੇ ਇਹਦੇ ਅੱਗੇ ਜੋਰ ਨਹੀਂ ਕਿਸੇ ਦਾ ਸਰ ਵਿਵਾਖ ਲੀਡਰ ਸੀ ਵਿਵਾਖ ਲੀਡਰ ਸੀ ਦੇਖੋ ਸੱਚਾ ਬੰਦਾ ਹਮੇਸ਼ਾ ਵਿਵਾਖ ਦੀ ਗੱਲ ਕਰਦਾ ਵਾ ਜਦੋਂ ਬੰਦਾ ਜਿਹੜੀ ਗੱਲ ਸਚਾਈ ਨਾ ਕਹਿਣੀ ਹੋਵੇ ਉਹ ਬੇਵਾਕ ਹੀ ਕਹਿੰਦਾ ਹੁੰਦਾ ਵਾ ਤੁਸੀਂ ਵੀ ਰਾਤ ਉੱਠੇ ਸੀਗੇ ਕੁਝ ਵਜੇ ਪਤਾ ਲੱਗ ਪਈ 1 ਵਜੇ ਹੁਣ ਦੇਖੋ ਉਹਦੀ ਆਪਣੀ ਇੱਕ ਐਕਸੀਡੈਂਟ ਦਾ ਕੇਸ ਆਪਣਾ ਉਹਦਾ ਲਾਇਸੈਂਸੀ ਵੈਪਨ ਉਹ ਸਾਫ਼ ਕਰਦੇ ਕਰਦੇ ਕਿਤੇ ਕੁਰਸੀ ਤੇ ਬੈਠੇ ਉਹਦੇ ਵਿੱਚ ਕਦਾ ਕੋਈ ਪੈਰ ਰਹਿ ਗਿਆ ਉਹਦੇ ਨਾਲ ਪਾਣਾ ਵਾਪਰ ਗਿਆ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਕਿਉਂਕਿ ਇਹ ਵੀ ਲੱਗ ਰਿਹਾ ਕਹਿੰਦੇ ਕਿ ਅੰਦਰ ਪਰਿਵਾਰ ਦੇ ਨਾਲ ਅਨਰਥੀ ਨਹੀਂ ਨਹੀਂ ਜੀ ਨਹੀਂ ਨਹੀਂ ਇਹ ਬਿਲਕੁਲ ਬੇਫਜ਼ੂਲ ਗੱਲ ਆ ਪਰਿਵਾਰ ਹੱਸਦਾ ਪਰਿਵਾਰ ਸੀ ਖੁਸ਼ਹਾਲ ਪਰਿਵਾਰ ਸੀ ਐਸੇ ਘਰਾਂ ਦੇ ਵਿੱਚ ਕਿਸ ਗੱਲ ਦੀ ਕਮੀ ਸੀ ਸਾਰਾ ਕੁਝ ਸੀਗਾ ਪਰ ਆ ਸਮਾਂ ਜਿਹੜਾ ਆ ਗਿਆ ਇਹ ਮਾੜਾ ਆ ਗਿਆ ਪਰਮਾਤਮਾ ਨੇ ਥੜੀ ਜਿਹੜੀ ਸੀਗੇ ਹਮੇਸ਼ਾ ਸਾਰੇ ਹਮੇਸ਼ਾ ਹੀ ਬੱਚਾ ਬੇਟੀ ਡਾਕਟਰਾਂ ਬੇਟਾ ਲੇਕ ਭਾਬੀ ਸਾਡੀ ਆਪ ਪਰਿਵਾਰ ਨੂੰ ਚਲਾਉਣ ਵਾਲੀ ਔਰਤਾਂ ਜਿਹੜਾ ਇਹ ਇਹ ਤਾਂ ਹੁਣ ਐਵੇਂ ਬੇਫਜ਼ੂਲ ਗੱਲ ਜਿਹੜਾ ਮਰਜ਼ੀ ਕੋਈ ਬੰਦਾ ਜੋੜੇ ਘਰ ਦੀ ਖੁਸ਼ਹਾਲੀ ਦਾ ਸੀਗੀ ਪਰ ਆਹ ਕਮੀ ਦੇ ਨਾਲ ਘਰ ਦੀ ਖੁਸ਼ਹਾਲੀ ਘਟ ਗਈ ਇਹ ਕਮੀ ਨਹੀਂ ਪੂਰੀ ਹੋ ਸਕਦੀ ਲੱਗਦਾ ਕਿ ਪਹਿਲੇ ਸਿਰ ਪਰਿਵਾਰ ਨੂੰ ਹੀ ਨਹੀਂ ਪੂਰੀ ਪੂਰੇ ਪੂਰੇ ਪੰਜਾਬ ਨੂੰ ਔਰ ਪੂਰੇ ਸ਼ਹਿਰ ਨੂੰ ਘਾਟਾ ਪਿਆ ਗੋਗੀ ਇੱਕ ਰੰਗਲਾ ਸਾਥੀ ਸੀ ਰੰਗਲਾ ਵੀਰ ਸੀਗਾ ਇਹਦਾ ਘਾਟਾ ਨਹੀਂ ਪੂਰਾ ਹੋ ਸਕਦਾ ਪੰਜਾਬ ਕਹਿੰਦੇ ਪਹੁੰਚ ਰਹੇ ਨਹੀਂ ਕਹਿੰਦੇ ਇਹਦੇ ਨਾਲੇ ਦਾ ਮੁੱਖ ਮੰਤਰੀ ਸਾਹਿਬ ਦਾ ਕਲੀਕ ਸੀ ਮੁੱਖ ਮੰਤਰੀ ਸਾਹਿਬ ਦਾ ਪਿਆਰਾ ਸੀ ਸਾਰਿਆਂ ਦਾ ਹੀ ਪਿਆਰਾ ਸੀਗਾ ਜਿੰਨੇ 9294 ਮੈਂਬਰ ਪੰਜਾਬ ਦੀ ਜਨਤਾ ਨੇ ਭੇਜਿਆ ਵਿਧਾਨ ਸਭਾ ਚ ਸਭ ਨਾਲੋਂ ਵੱਖਰੀ ਪਹਿਚਾਨ ਰੱਖਣ ਵਾਲਾ ਸਾਥੀ ਅੱਜ ਸਾਨੂੰ ਵਿਛੋੜਾ ਦੇ ਕੇ ਗਿਆ ਇਹ ਘਾਟਾ ਪੂਰਾ ਨਹੀਂ ਹੋਣਾ ਤੇ ਬਹੁਤ ਸਾਰੇ ਕੰਮ ਸੀ ਹੋਣਾ ਜਿਹੜੇ ਅਧੂਰੇ ਰਹਿ ਗਏ ਭਾਵੇਂ ਬੁੱਢੇ ਨਾਲੇ ਦਾ ਜ਼ਿਕਰ ਕਰੀਓ ਹਮੇਸ਼ਾ ਕਰਦੇ ਸੀ ਕੰਮ ਤੁਹਾਡੇ ਸਾਰੇ ਸਾਥੀ ਮਿਲ ਕੇ ਉਹਨਾਂ ਦੇ ਸੁਪਨੇ ਪੂਰੇ ਕਰੋਗੇ ਕੰਮ ਸਾਰੇ ਚੱਲਦੇ ਰਹਿੰਦੇ ਆ ਪਰ ਬੰਦਿਆਂ ਦੀ ਘਾਟ ਜਿਹੜੀ ਘਾਟ ਆ ਉਹ ਪੂਰੀ ਨਹੀਂ ਹੁੰਦੀ ਕੰਮ ਸਾਰੇ ਚੱਲਦੇ ਰਹਿਣੇ ਆ ਜੇ ਅਸੀਂ ਨਹੀਂ ਹੋਵਾਂਗੇ ਤਾਂ ਦੁਨੀਆ ਤਾਂ ਚੱਲੀ ਜਾਣੀ ਆ ਪਰ ਬੰਦਿਆਂ ਦੀ ਜਿਹੜੀ ਕਮੀ ਆ ਉਹ ਪੂਰੀ ਨਹੀਂ ਹੋ ਸਕਦੀ ਸਰ ਤੁਹਾਡੇ ਨਾਲ ਹਰ ਸਮੇਂ ਗੱਲਬਾਤ ਹੁੰਦੀ ਸੀ ਕਹਿੰਦੇ ਇੱਕ ਇੱਕ ਦਿਨ ਦੇ ਵਿੱਚ ਕਈ ਵਾਰ ਗੱਲਬਾਤ ਜਿਹੜੀ ਹੁੰਦੀ ਸੀ ਕਿ ਅ ਅੱਜ ਕੈਬਨਟ ਜਿੱਤ ਤਰ੍ਹਾਂ ਮੀਟਿੰਗ ਇੱਕ ਕੱਲ ਦਾ ਦਿਨ ਜਿਹੜਾ ਉਹ ਮਨੂਸ ਦੇ ਨਿੱਕਲਦੇ ਮਨੂਸ ਦੇ ਨਹੀਂ ਹੋਈ ਅੱਗੇ ਪਿੱਛੇ ਹਰ ਰੋਜ਼ ਹੀ ਹੁੰਦੀ ਸੀ ਕਿ ਯਾਰ ਰੋਜ਼ ਮੇਰੇ ਖਿਆਲ ਨਾਲ ਕੋਈ ਦਿਨ ਨਹੀਂ ਇਹ ਹਜਿਆ ਪਰਸੋ ਅਸੀਂ ਸਾਰਾ ਦਿਨ ਬੱਗਾ ਜੀ ਮੈਂ 8 ਘੰਟੇ ਅਸੀਂ ਇਕੱਠੇ ਹੀ ਰਹੇ ਹਾਂ ਪਰ ਇਹ ਕਮੀਆਂ ਜਿਹੜੀ ਆ ਇਹਦੀ ਕੋਈ ਘਾਟ ਪੂਰੀ ਨਹੀਂ ਹੋ ਸਕਦੀ ਬਹੁਤ ਜ਼ਿਆਦਾ ਕਮੀ ਹੋ ਗਈ ਸੋ ਦادیه ਕੀ ਵਿਧਾਇਕ ਗੁਰਪ੍ਰੀਤ ਗੋਗੀ ਦੀ ਅਚਾਨਕ ਹੋਈ ਮੌਤ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਉਹਨਾਂ ਨੇ ਟਵਿੱਟਰ ਹੈਂਡਲ ਦੇ ਉੱਤੇ ਇੱਕ ਟਵੀਟ ਸਾਂਝਾ ਕੀਤਾ ਉਹਨਾਂ ਨੇ ਕਿਹਾ ਕਿ ਐਮਐਲਏ ਗੋਗੀ ਦੀ ਅਚਾਨਕ ਹੋਈ ਮੌਤ ਬਾਰੇ ਸੁਣ ਕੇ ਬਹੁਤ ਦੁੱਖ ਲੱਗਿਆ ਗੋਗੀ ਜੀ ਬੇਹਦ ਵਧੀਆ ਇਨਸਾਨ ਸਨ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦਿਲੋਂ ਹਮਦਰਦੀ ਹੈ ਪਰਮਾਤਮਾ ਵਿਚਰੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਪਰਿਵਾਰ ਸਮੇਤ ਚੌਣ ਵਾਲੇ ਨੂੰ ਦੁਖਦਾਈ ਭਾਣਾ ਮੰਨਣ ਦਾ ਹੌਸਲਾ ਹਿੰਮਤ ਬਖਸ਼ਣ ਕਮਿਸ਼ਨਰ ਜਸਕਿਰਨ ਸਿੰਘ ਤੇਜਾ ਨੇ ਵੀ ਜਿਹੜਾ ਕਿ ਦੁੱਖ ਦਾ ਪ੍ਰਗਟਾਵਾ ਕੀਤਾ ਉੱਥੇ ਸਿਆਸੀ ਲੀਡਰ ਵੀ ਹੋਣਾ ਮ੍ਰਿਤਕ ਗੁਰਪ੍ਰੀਤ ਗੋਗਦੇ ਦੇ ਕਾਰਜਿਲਕੀ ਪਰਿਵਾਰ ਨਾਲ ਜਾ ਕੇ ਦੁੱਖ ਸੰ